ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ mansa ਤੋਂ, ਜਿੱਥੇ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਗੰ.ਨਮੈਨ ਜਿਹੜੇ ਆ ਉਹ ਆਪਸ ਦੇ ਵਿੱਚ ਭਿੜ ਗਏ ਨੇ। ਜਿਹੜੇ ਸੁਰੱਖਿਆ ਦੇ ਵਿੱਚ ਗੰ.ਨਮੈਨ ਸੀ ਉਹਨਾਂ ਦੀ ਆਪਸ ਦੇ ਵਿੱਚ ਹੀ ਲੜਾਈ ਹੋ ਗਈ, ਆਪਸ ਦੇ ਵਿੱਚ ਹੀ ਭਿੜ ਗਏ ਨੇ ਤੇ ਇੱਕ ਗੰ.ਨਮੈਨ ਜਿਹੜਾ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੂਰਜ ਜੀ। ਸੂਰਜ, ਅੱਜ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਗੰ.ਨਮੈਨ ਆਪਸ ਦੇ ਵਿੱਚ ਭਿੜੇ ਨੇ, ਕੀ ਵਜ੍ਹਾ ਰਹੀ ਹੈ ਇਹਨਾਂ ਦੇ ਆਪਸ ਦੇ ਵਿੱਚ ਭਿੜਨ ਦੀ?
ਜੀ ਬਿਲਕੁਲ, ਦੇਖੋ ਜਿੱਥੇ ਕਿ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਿਤਾ ਨੂੰ ਜਿਹੜੇ ਸੁਰੱਖਿਆ ਕਰਮੀ ਮਿਲੇ ਹੋਏ ਸੀਗੇ, ਤਿੰਨ ਗੰ.ਨਮੈਨ ਮਿਲੇ ਹੋਏ ਸੀਗੇ, ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਆਪਸੀ ਵਿਵਾਦ ਹੋ ਗਿਆ, ਜਿਸ ਕਾਰਨ ਉਹਨਾਂ ਦੇ ਆਪਸ ਵਿੱਚ ਲੜਾਈ ਹੋ ਗਈ। ਦੋ ਗਨਮੈਨਾਂ ਨੇ ਮਿਲ ਕੇ ਇੱਕ ਗੰ.ਨਮੈਨ ਨੂੰ ਜਿਹੜਾ ਹੈਗਾ ਬੁਰੇ ਤਰੀਕੇ ਨਾਲ ਜ਼ਖਮੀ ਕੀਤਾ ਹੈ ਅਤੇ ਜੋ ਜ਼ਖਮੀ ਗੰ.ਨਮੈਨ ਹੈ ਉਸ ਦਾ ਨਾਮ ਗੁਰਦੀਪ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਕਮਾਂਡੋ ਹੈ ਅਤੇ ਉਸ ਨੂੰ ਜੋ mansa ਦਾ ਸਿਵਲ ਹਸਪੀਟਲ ਹੈ ਉੱਥੇ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਹਾਲ ਦੀ ਘੜੀ ਜੋ ਕਾਰਨ ਨੇ ਕਿ ਕਿਸ ਕਾਰਨ ਕਰਕੇ ਲੜਾਈ ਹੋਈ ਹੈ ਜਾਂ ਕਿਸ ਕਾਰਨ ਕਰਕੇ ਪੂਰਾ ਇਹ ਵਿਵਾਦ ਬਣਿਆ ਹੈ, ਉਹ ਕਲੀਅਰ ਹਜੇ ਨਹੀਂ ਹੋਇਆ ਕਿ ਕਿਸ ਗੱਲ ਨੂੰ ਲੈ ਕੇ ਇਹਨਾਂ ਦੀ ਜਿਹੜੀ ਹੈ ਇਹ ਗੱਲ ਇੰਨੀ ਵਧੀ ਹੈ ਕਿ ਆਪਸ ਵਿੱਚ ਲੜਾਈ ਇਹਨਾਂ ਦੀ ਹੋ ਗਈ ਹੈ।
ਜੀ ਸੂਰਜ, ਇਸ ਵੇਲੇ ਕੀ ਹਸਪਤਾਲ ਦੇ ਵਿੱਚ ਇੱਕ ਗੰ.ਨਮੈਨ ਦਾਖਲ ਹੈ?
ਜੀ ਬਿਲਕੁਲ, ਜੋ ਗੰ.ਨਮੈਨ ਹੈਗਾ ਹੈ ਉਸ ਨੂੰ ਇਲਾਜ ਦੇ ਲਈ ਜੋ mansa ਦਾ ਸਿਵਲ ਹਸਪੀਟਲ ਹੈ ਉੱਥੇ ਪ੍ਰਾਥਮਿਕ ਚਿਕਿਤਸਾ ਲਈ ਉਸ ਨੂੰ ਜਿਹੜਾ ਹੈਗਾ ਭਰਤੀ ਕਰਵਾਇਆ ਗਿਆ ਹੈ। ਹਾਲਾਂਕਿ ਪੁਲਿਸ ਇਸ ਮਾਮਲੇ 'ਚ ਹੁਣ ਤੱਕ ਕੁਝ ਵੀ ਕਹਿਣ ਤੋਂ ਬਚਦੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਪੁਲਿਸ ਜਿਹੜਾ ਇਹ ਮਾਮਲੇ ਨੂੰ ਦਬਾਉਣ ਵਿੱਚ ਲੱਗੀ ਹੋਈ ਹੈ ਕਿ ਮਾਮਲਾ ਬਾਹਰ ਨਾ ਨਿਕਲੇ।
ਜੀ, ਕੀ ਬਲਕੌਰ ਸਿੰਘ ਦਾ ਇਸ ਦੇ ਵਿੱਚ ਕੋਈ ਬਿਆਨ ਸਾਹਮਣੇ ਆਇਆ?
ਜੀ ਹਾਲ ਦੀ ਘੜੀ ਉਹਨਾਂ ਨੇ ਕੋਈ ਮੀਡੀਆ ਨਾਲ ਕੋਈ ਬਰੀਫਿੰਗ ਨਹੀਂ ਕੀਤੀ ਹੈ, ਜਿਵੇਂ ਹੁੰਦੀ ਹੈ ਤਾਂ ਜ਼ਰੂਰ ਸਾਂਝੀ ਕਰ ਦਿੱਤੀ ਜਾਵੇਗੀ।
ਜੀ ਧੰਨਵਾਦ ਸੂਰਜ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਸੂਰਜ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਗੰ.ਨਮੈਨ ਨੇ, ਸੁਰੱਖਿਆ ਦੇ ਵਿੱਚ ਜਿਹੜੇ ਤਾਇਨਾਤ ਉਹਨਾਂ ਦੇ ਗੰ.ਨਮੈਨ ਨੇ ਆਪਸ ਦੇ ਵਿੱਚ ਭਿੜ ਗਏ ਨੇ ਤੇ ਹਸਪਤਾਲ ਦੇ ਵਿੱਚ ਦਾਖਲ ਨੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇਹ ਵਿਅਕਤੀ ਜਿਹੜੇ ਆਪਸ ਦੇ ਵਿੱਚ ਗੰ.ਨਮੈਨ ਨੇ ਜਿਹੜੇ ਲੜ ਪਏ ਨੇ ਤੇ ਭਿੜੇ ਨੇ, ਹਸਪਤਾਲ 'ਚ ਦਾਖਲ ਨੇ। ਤਸਵੀਰਾਂ ਵੇਖ ਸਕਦੇ ਹੋ, ਗੁਰਦੀਪ ਸਿੰਘ ਇਸ ਵਿਅਕਤੀ ਦਾ ਨਾਮ ਹੈ। ਇਹ ਗੰ.ਨਮੈਨ ਜਿਹੜਾ ਵਾ ਇਸ ਦਾ ਨਾਮ ਗੁਰਦੀਪ ਸਿੰਘ ਹੈ ਤੇ ਆਪਸ ਦੇ ਵਿੱਚ ਹੀ ਇਹਨਾਂ ਦੀ ਕਿਸੇ ਗੱਲ ਨੂੰ ਲੜਾਈ ਹੋ ਗਈ ਹੈ, ਜਿਸ ਤੋਂ ਬਾਅਦ ਇਹਨਾਂ ਦੀ ਲੜਾਈ ਜਿਹੜੀ ਆ ਇੰਨੀ ਵੱਧ ਗਈ ਹੈ ਕਿ ਇੱਕ ਦੂਜੇ ਤੇ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਤਾਂ ਹਮਲੇ ਦੇ ਵਿੱਚ ਇੱਕ ਜਵਾਨ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਹੋਰ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ dainik savera ਦੇ ਡਿਪਟੀ ਐਡੀਟਰ ਬਰਿਆਣਾ ਸਰ ਜੀ। ਬਰਿਆਣਾ ਜੀ, ਗੰ.ਨਮੈਨ ਜਿਹੜੇ ਆ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਬਲਕੌਰ ਸਿੰਘ ਦੇ ਜਿਹੜੇ ਗੰ.ਨਮੈਨ ਨੇ ਆਪਸ ਦੇ ਵਿੱਚ ਭਿੜੇ ਨੇ, ਹੋਰ ਕੀ ਜਾਣਕਾਰੀ ਇਸ ਬਾਰੇ ਤੁਹਾਡੇ ਤੋਂ?
ਜਿਹੜੀ ਤੌਰ ਦੇ ਉੱਤੇ ਮੰਨਿਆ ਜਾ ਰਿਹਾ, ਕਿਉਂਕਿ ਜਿਹੜੇ ਗੰ.ਨਮੈਨ ਨੇ ਬਲਕੌਰ ਸਿੰਘ ਸਿੱਧੂ ਦੇ, ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਆ, ਜੇ ਆਪਸ ਵਿੱਚ ਉਹ ਭਿੜਦੇ ਨੇ ਤਾਂ ਇਹ ਇੱਕ ਬਹੁਤ ਸੀਰੀਅਸ ਘਟਨਾ ਦੇ ਤੌਰ ਤੇ ਪੁਲਿਸ ਨੂੰ ਲੈਣਾ ਚਾਹੀਦਾ। ਔਰ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਇਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਆਪਸ ਵਿੱਚ ਕਿਹਾ ਸੁਣੀ ਹੋ ਗਈ। ਕਿਹਾ ਸੁਣੀ ਇੱਥੇ ਤੱਕ ਹੋਈ ਕਿ ਇਹ ਇੱਕ ਦੂਜੇ ਦੇ ਜਿਹੜਾ ਉੱਥੇ ਸਮਾਨ ਪਿਆ ਸੀ ਉਹ ਮਾਰਨਾ ਸ਼ੁਰੂ ਕਰ ਦਿੱਤਾ, ਜਿਹਦੇ ਕਰਕੇ ਇੱਕ ਜਿਹੜਾ ਪੁਲਿਸਮੈਨ ਸੀਗਾ ਉਹਦੇ ਸਿਰ 'ਤੇ ਸੱਟ ਲੱਗੀ, ਜਿਹਨੂੰ ਹਸਪਤਾਲ ਦਾਖਲ ਕਰਾਇਆ ਗਿਆ। ਇਸ ਸੰਬੰਧੀ ਇਹਨੂੰ ਕਨਫਰਮ ਕਰਨ ਲਈ ਔਰ ਇਸ ਘਟਨਾ ਦੀ ਪੂਰੀ ਜਾਣਕਾਰੀ ਲੈਣ ਲਈ ਮੈਂ mansa ਦੇ ਐਸਐਸਪੀ ਭਾਗੀਰਥ ਮੀਨਾ ਹੁਣਾਂ ਨਾਲ ਸੰਪਰਕ ਕੀਤਾ, ਜਿਨ੍ਹਾਂ ਨੇ ਇਸ ਘਟਨਾ ਬਾਰੇ ਸਿਰਫ ਇੰਨਾ ਮੰਨਿਆ ਕਿ ਉੱਥੇ ਘਟਨਾ ਹੋਈ ਆ, ਲੇਕਿਨ ਕਿਉਂਕਿ ਉਹ ਇਸ ਮਾਮਲੇ ਨੂੰ ਇਸ ਤਰੀਕੇ ਨਾਲ ਲੱਗ ਰਿਹਾ ਸੀਗਾ ਕਿ ਉਹ ਕੋਈ ਖੁੱਲ੍ਹ ਕੇ ਗੱਲ ਕਰਨਾ ਨਹੀਂ ਸੀ ਚਾਹੁੰਦੇ। ਸਿਰਫ ਉਹਨਾਂ ਨੇ ਇਹ ਕਿਹਾ ਕਿ ਮੈਂ ਜਿਹੜੇ ਐਸਐਚਓ ਨੂੰ ਭੇਜਿਆ ਹੋਇਆ ਆ ਤੇ ਉਹ ਉਸ ਤੋਂ ਬਾਅਦ ਹੀ ਮੈਂ ਕੋਈ ਜਾਣਕਾਰੀ ਦੇ ਸਕਦਾ, ਕਿਉਂਕਿ ਹੁਣ ਤਸਵੀਰਾਂ ਸਾਹਮਣੇ ਆ ਗਈਆਂ ਤੇ ਇਹ ਗੱਲ ਕਨਫਰਮ ਹੋ ਚੁੱਕੀ ਆ ਕਿ ਆਪਸ ਵਿੱਚ ਇਹ ਜਿਹੜੇ ਆ ਭਿੜੇ ਨੇ ਔਰ ਇੱਕ ਦੂਜੇ ਦੇ ਸੱਟਾਂ ਲੱਗੀਆਂ ਨੇ। ਜੀ।
ਜੀ, ਧੰਨਵਾਦ ਬਰਿਆਣਾ ਸਰ, ਤੇ ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਗੰ.ਨਮੈਨ ਆਪਸ ਦੇ ਵਿੱਚ ਭਿੜੇ ਨੇ। ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ, ਇਹ ਗੰ.ਨਮੈਨ ਜਿਹੜਾ ਗੁਰਦੀਪ ਸਿੰਘ ਆ, ਇਹ ਸੁਰੱਖਿਆ ਦੇ ਵਿੱਚ ਤੈਨਾਤ ਸੀ ਤੇ ਦੋਵਾਂ ਦੀ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਗਈ ਆ, ਜਿਸ ਤੋਂ ਬਾਅਦ ਇਹਨਾਂ ਦੀ ਲੜਾਈ ਜਿਹੜੀ ਆ ਇੰਨੀ ਵੱਧ ਗਈ ਕਿ ਇੱਕ ਦੂਜੇ ਤੇ ਇਹਨਾਂ ਦੇ ਵੱਲੋਂ ਜਿਹੜਾ ਸਮਾਨ ਪਿਆ ਸੀ ਉੱਥੇ, ਉਹ ਸਮਾਨ ਨੂੰ ਲੈ ਕੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ ਗਿਆ। ਹਮਲਾ ਕੀਤਾ ਗਿਆ ਤੇ ਬੁਰੀ ਤਰ੍ਹਾਂ ਇੱਕ ਦੂਜੇ ਨੂੰ ਇਹਨਾਂ ਦੇ ਵੱਲੋਂ ਜ਼ਖਮੀ ਕਰ ਦਿੱਤਾ ਗਿਆ। ਇੱਕ ਦੇ ਸਿਰ ਤੇ ਬੁਰੀ ਤਰ੍ਹਾਂ ਸੱਟ ਲੱਗੀ ਹੋਈ ਆ, ਜਿਸ ਤੋਂ ਬਾਅਦ ਕਿ ਹਸਪਤਾਲ ਦੇ ਵਿੱਚ ਬਾਤ ਇਸ ਤੇ ਕਰ ਲੈਂਦੇ ਹਾਂ ਕਿ ਸੁਰੱਖਿਆ ਦੇ ਵਿੱਚ ਮੇਰੇ ਨਾਲ ਨੇ ਮੇਰੇ ਸਹਿਯੋਗੀ ਰਿਮਾਂਸ਼ੂ, ਉਹਨਾਂ ਨਾਲ ਗੱਲਬਾਤ ਕਰਦੇ ਨੇ ਕਿ ਹੋਰ ਜਿਹੜੇ ਸੁਰੱਖਿਆ ਜਿਹੜੀ ਹੁੰਦੀ ਹੈ, ਇਹਨਾਂ ਦੇ ਨਾਲ ਕਾਫੀ ਸੁਰੱਖਿਆ ਹੁੰਦੀ ਹੈ। ਜੀ ਸਰ, ਇਹਨਾਂ ਦੇ ਨਾਲ ਕਾਫੀ ਜਿਹੜੀ ਸੁਰੱਖਿਆ ਹੁੰਦੀ ਹੈ ਤੇ ਇਸ ਦੇ ਵਿੱਚ ਜਿਹੜੇ ਆ ਇਹ ਸੁਰੱਖਿਆ ਗਾਰਡ ਸੀਗੇ, ਇਹ ਆਪਸ ਦੇ ਵਿੱਚ ਭਿੜ ਜਾਣਾ ਬਹੁਤ ਵੱਡੀ ਗੱਲ ਆ।
ਬਿਲਕੁਲ, ਜਿਸ ਤਰ੍ਹਾਂ ਆਪਾਂ ਇਹ ਦੇਖ ਪਾ ਰਹੇ ਹਾਂ ਭਾਵਨਾ, ਜਿਹੜੀਆਂ ਤਸਵੀਰਾਂ ਆਪਾਂ ਕੁਝ ਪੁਰਾਣੀਆਂ ਤਸਵੀਰਾਂ ਦਿਖਾ ਰਹੇ ਹਾਂ ਬਲਕੌਰ ਸਿੰਘ ਦੀਆਂ, ਜਦੋਂ ਇੱਕ ਸਖਤ ਸੁਰੱਖਿਆ ਦੇ ਪਹਿਰੇ ਦੇ ਅਧੀਨ ਬਲਕੌਰ ਸਿੰਘ ਕੋਈ ਵੀ ਮੂਵਮੈਂਟ ਕਰਦੇ ਨੇ। ਦੇਖੋ ਤੁਸੀਂ, ਇਹ ਕੋਈ ਰੀਲ ਵੀ ਬਣਾਉਂਦੇ ਨੇ, ਕੋਈ ਪਿੰਡ ਦੇ ਵਿੱਚ ਜੇ ਕੋਈ ਵਿਦੇਸ਼ੀ ਕਲਾਕਾਰ ਵੀ ਆਂਦਾ ਹੋ ਜੇ ਉਹਦੇ ਨਾਲ ਵੀ ਘੁੰਮਦੇ ਨੇ, ਤਾਂ ਅਕਸਰ ਬਲਕੌਰ ਸਿੰਘ ਜਿਹੜੇ ਆ ਬੜੀ ਟਾਈਟ ਤੇ ਸਖਤ ਸੁਰੱਖਿਆ ਦੇ ਅਧੀਨ ਰਹਿੰਦੇ ਨੇ, ਕਿਉਂਕਿ ਇਹਨਾਂ ਨੂੰ ਵੀ ਕਾਫੀ ਥ੍ਰੈਟ ਨੇ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ। ਤਾਂ ਇਹਨਾਂ ਦੇ ਵਿੱਚੋਂ ਹੀ ਇੱਕ ਗੁਰਦੀਪ ਸਿੰਘ, ਜਿਹਦੀ ਤਸਵੀਰ ਆਪਾਂ ਪਹਿਲਾਂ ਦਿਖਾ ਰਹੇ ਸੀਗੇ, ਇਹਨਾਂ ਦੇ ਵਿੱਚੋਂ ਹੀ ਕੋਈ ਇੱਕ ਗੁਰਦੀਪ ਸਿੰਘ ਹੈ ਜੋ ਇਸ ਵੇਲੇ ਹਸਪਤਾਲ ਦੇ ਵਿੱਚ ਜ਼ਖਮੀ ਔਰ ਦੂਜਾ ਜਿਹੜਾ ਜਿਹਦੇ ਨਾਲ ਝੜਪ ਹੋਈ ਹੈ। ਤਾਂ ਪੁਲਿਸ ਨੂੰ ਬਹੁਤ ਸਖਤੀ ਦੇ ਨਾਲ ਇੱਕ ਤਾਂ ਇਹਨਾਂ ਤੇ ਐਕਸ਼ਨ ਲੈਣਾ ਚਾਹੀਦਾ ਹੈ। ਉਹ ਦੋ ਸੁਰੱਖਿਆ ਮੁਲਾਜ਼ਮ ਕਿਵੇਂ ਇਹਨਾਂ ਇਹ ਦੇਖੋ ਤੁਸੀਂ, ਇਹ ਜਿਹੜੀ ਗਾਰਡ ਦਾ, ਹਾਲਾਂਕਿ ਆਪਾਂ ਇਹ ਨਹੀਂ ਪੁਸ਼ਟੀ ਕਰਦੇ ਕਿ ਇਹਨਾਂ ਦੇ ਵਿੱਚੋਂ ਝਗੜਾ ਕਿਹਦਾ ਹੋਇਆ, ਪਰ ਆਪਾਂ ਇੱਕ ਇਹ ਤਸਵੀਰ ਦਿਖਾ ਰਹੇ ਹਾਂ ਜ਼ਰੂਰ ਕਿ ਇਹਨਾਂ ਦੇ ਵਿੱਚੋਂ ਹੀ ਜਿਸ ਤਰ੍ਹਾਂ ਜਿਹੜੇ ਵੀ ਜਿੰਨੇ ਵੀ ਅਮਲਾ ਜਿਹੜਾ ਹੈ ਸੁਰੱਖਿਆ ਦੇ ਵਿੱਚ ਤਾਇਨਾਤ ਕੀਤਾ ਗਿਆ ਹੈ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਸੁਰੱਖਿਆ ਦੇ ਲਈ, ਤਾਂ ਇਸ ਤਰ੍ਹਾਂ ਸੁਰੱਖਿਆ ਮੁਲਾਜ਼ਮ ਉਹਨਾਂ ਦੇ ਨਾਲ ਹਰ ਵੇਲੇ ਤਾਇਨਾਤ ਰਹਿੰਦੇ ਨੇ। ਹੁਣ ਜਿਹੜੇ ਹਰ ਵੇਲੇ ਤਾਇਨਾਤ ਰਹਿੰਦੇ ਨੇ ਉਹ ਆਪਸ ਦੇ ਵਿੱਚ ਭਿੜ ਜਾਣ ਤਾਂ ਫਿਰ ਸੁਰੱਖਿਆ ਕਿਵੇਂ ਕਰਨਗੇ? ਇਸ ਤੋਂ ਪਹਿਲਾਂ ਵੀ ਜਦੋਂ ਸਿੱਧੂ ਮੂਸੇਵਾਲਾ ਦਾ ਵੀ ਕਤਲ ਹੋਇਆ ਸੀਗਾ, ਉਦੋਂ ਵੀ ਇਹ ਸੁਰੱਖਿਆ ਦੇ ਵਿੱਚ ਕੂਚ ਜਿਹੜੀ ਹੈ, ਇਹ ਤਸਵੀਰ ਵੀ ਦੇਖੋ ਤੁਸੀਂ, ਸੁਰੱਖਿਆ ਦੇ ਵਿੱਚ ਚੂਕ ਮੰਨੀ ਗਈ ਸੀਗੀ ਬਹੁਤ ਜ਼ਿਆਦਾ, ਉਦੋਂ ਮੁਲਾਜ਼ਮ ਨਾਲ ਨਹੀਂ ਗਏ ਸੀਗੇ।
ਗਨਮੈਨ ਨਾਲ ਨਹੀਂ ਸੀਗੇ, ਇਸ ਕਰਕੇ ਜਿਹੜੀ ਇੱਕ ਵੱਡਾ ਹਾਦਸਾ, ਇੱਕ ਵੱਡਾ ਕਲਾਕਾਰ ਸਾਨੂੰ ਗਵਾਉਣਾ ਪਿਆ ਸੀਗਾ ਉਦੋਂ। ਹੁਣ ਜਿਹੜੇ ਆਪਸ ਦੇ ਵਿੱਚ ਭਿੜ ਜਾਣ, ਔਰ ਇਹ ਉਹ ਸੁਰੱਖਿਆ ਮੁਲਾਜ਼ਮ ਨੇ ਜਿਨ੍ਹਾਂ ਦੇ ਕੋਲ ਹਰ ਵੇਲੇ AK-47 ਹੁੰਦੀ ਹੈ। ਹੁਣ ਆਪਸ ਦੇ ਵਿੱਚ ਜੇ ਇਹਨਾਂ ਦੋਵਾਂ ਦਾ ਗੁੱਸਾ ਸੀਗਾ ਭਾਵਨਾ, ਤਾਂ ਗੁੱਸੇ ਦੇ ਵਿੱਚ ਜੇ ਆਪਸ ਵਿੱਚ ਭਿੜ ਸਕਦੇ ਔਰ ਇੰਨੇ ਖਤਰਨਾਕ ਹਥਿਆਰ ਇਹਨਾਂ ਦੇ ਕੋਲ ਹੁੰਦੇ ਨੇ, AK-47 ਵਾਲੀ ਕਮਾਂਡੋ ਨੇ, ਇਹ ਪੁਲਿਸ ਦੇ ਕਮਾਂਡੋ, punjab police ਦੇ ਜਿਹੜੇ ਕਮਾਂਡੋ ਹੁੰਦੇ ਨੇ, ਉਹਨਾਂ ਨੂੰ ਤੈਨਾਤ ਕੀਤਾ ਗਿਆ ਹੈ ਬਲਕੌਰ ਸਿੰਘ ਦੀ ਸੁਰੱਖਿਆ ਦੇ ਵਿੱਚ। ਤਾਂ ਅਕਸਰ 12-13 ਜਿਹੜੇ ਸੁਰੱਖਿਆ ਕਰਮੀ ਹੁੰਦੇ ਨੇ ਬਲਕੌਰ ਸਿੰਘ ਦੇ ਨਾਲ ਹੁੰਦੇ ਨੇ, ਉਹਨਾਂ ਦੇ ਵਿੱਚੋਂ ਦੋ ਭਿੜ ਗਏ ਨੇ। ਤੇ ਦੇਖੋ ਇੰਨਾ ਗੁੱਸਾ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਸੀਗਾ, ਇੱਕ ਦੂਜੇ ਤੇ ਸਮਾਨ ਸੁੱਟਿਆ, ਇੱਕ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਸਿਰ ਫਟਿਆ ਹੋਇਆ। ਔਰ ਆਪਸ ਦੇ ਵਿੱਚ ਇਹਨਾਂ ਦਾ ਜੇ ਕੋਆਰਡੀਨੇਸ਼ਨ ਵਧੀਆ ਨਹੀਂ ਹੈਗਾ ਤੇ ਇਹ ਕਿਸੇ ਦੀ ਸੁਰੱਖਿਆ ਕਿਵੇਂ ਕਰਨਗੇ?
ਜੀ ਬਿਲਕੁਲ, ਜੇਕਰ ਸੁਰੱਖਿਆ ਗਾਰਡ ਹੀ ਆਪਸ ਦੇ ਵਿੱਚ ਭਿੜ ਜਾਂਦੇ ਨੇ ਤੇ ਸੁਰੱਖਿਆ ਕਿੱਥੇ ਆ? ਇਹ ਉਹੀ ਗਾਰਡ ਨੇ ਜਿਹੜੇ ਹਮੇਸ਼ਾ ਹੀ ਬਲਕੌਰ ਸਿੰਘ ਦੇ ਨਾਲ ਰਹਿੰਦੇ ਨੇ, ਹਮੇਸ਼ਾ ਉਹਨਾਂ ਦੇ ਆਸੇ-ਪਾਸੇ ਰਹਿੰਦੇ ਨੇ, ਤੇ ਜਦੋਂ ਕਿਤੇ ਬਾਹਰ ਜਾਂਦੇ ਨੇ ਤਾਂ ਉਦੋਂ ਵੀ ਇਹ ਸੁਰੱਖਿਆ ਗਾਰਡ ਜਿਹੜੇ ਹਮੇਸ਼ਾ ਉਹਨਾਂ ਦੇ ਨਾਲ ਰਹਿੰਦੇ ਨੇ। ਤੇ ਜੇਕਰ ਇਹੀ ਸੁਰੱਖਿਆ ਗਾਰਡ ਇੱਕ ਦੂਜੇ ਤੇ ਹਮਲਾ ਕਰਨ ਲੱਗੇ ਤੇ ਬਲਕੌਰ ਸਿੰਘ ਦੀ ਸੁਰੱਖਿਆ ਜਿਹੜੀ ਆ ਉਹ ਕਿੱਥੇ ਆ? ਇਹਨਾਂ ਦੇ ਵਿੱਚੋਂ ਆਪਸ ਦੇ ਵਿੱਚ ਜਿਹੜੇ ਆ, ਇੱਕ ਦਾ ਨਾਂ ਗੁਰਦੀਪ ਸਿੰਘ ਆ, ਦੋਵੇਂ ਹੀ ਸੁਰੱਖਿਆ ਗਾਰਡ ਜਿਹੜੇ ਆਪਸ ਦੇ ਵਿੱਚ ਭਿੜੇ ਨੇ, ਇੱਕ ਦੂਜੇ ਤੇ ਹਮਲਾ ਕੀਤਾ ਗਿਆ, ਸਮਾਨ ਸੁੱਟਿਆ ਗਿਆ ਇੱਕ ਦੂਜੇ ਤੇ, ਤੇ ਇੱਕ ਦੇ ਸਿਰ ਤੇ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉੱਥੇ ਇਸ ਦਾ ਇਲਾਜ ਜਿਹੜਾ ਉਹ ਚੱਲ ਰਿਹਾ। ਇਸ ਵੇਲੇ ਦੀ ਵੱਡੀ ਖਬਰ ਲਗਾਤਾਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਲਕੌਰ ਸਿੰਘ ਉਸਦੇ ਗਨਮੈਨ ਜਿਹੜੇ ਨੇ, ਉਹਨਾਂ ਦੇ ਗਨਮੈਨ ਆਪਸ ਦੇ ਵਿੱਚ ਭਿੜੇ ਨੇ, ਉਹ ਲਗਾਤਾਰ ਅਸੀਂ ਖਬਰ ਤੁਹਾਨੂੰ ਦਿਖਾ ਰਹੇ ਹਾਂ। ਤੇ ਹੋਰ ਜਾਣਕਾਰੀ ਜਿਹੜੀ ਹੈ ਇਸ ਤੇ ਲੈ ਲੈਣੇ ਕਿ ਕਿਸ ਵਜ੍ਹਾ ਦੇ ਨਾਲ ਇਹਨਾਂ ਦੇ ਵੱਲੋਂ ਇੱਕ ਦੂਜੇ ਤੇ ਹਮਲਾ ਕੀਤਾ ਗਿਆ ਤੇ ਕਿਸ ਚੀਜ਼ ਦੇ ਨਾਲ ਇਹਨਾਂ ਦੇ ਵੱਲੋਂ ਇੱਕ ਦੂਜੇ ਨੂੰ ਜ਼ਖਮੀ ਕੀਤਾ ਗਿਆ। ਮੇਰੇ ਨਾਲ ਨੇ ਡਿਪਟੀ ਐਡੀਟਰ ਰਿਮਾਂਸ਼ੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਵਜ੍ਹਾ ਦੇ ਨਾਲ ਲੱਗਦਾ ਕਿ ਇਹਨਾਂ ਨੇ ਇੱਕ ਦੂਜੇ ਤੇ ਹਮਲਾ ਕੀਤਾ ਤੇ ਕਿਹੜੀ ਚੀਜ਼ਾਂ ਜਿਹੜੀਆਂ ਨੇ ਇੱਕ ਦੂਜੇ ਨਾਲ ਮਾਰ ਕੇ ਇਹਨਾਂ ਨੇ ਬੁਰੀ ਤਰ੍ਹਾਂ ਇੱਕ ਦੂਜੇ ਨੂੰ ਜ਼ਖਮੀ ਕੀਤਾ?
ਅਸੀਂ ਦੱਸ ਦਈਏ ਕਿ ਜਿਹੜੇ ਕਮਾਂਡੋ ਬਲਕੌਰ ਸਿੰਘ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਸੁਰੱਖਿਆ ਦੇ ਵਿੱਚ ਤੈਨਾਤ ਨੇ, ਦੋ ਕਮਾਂਡੋ ਜਿਹੜੇ ਨੇ ਗੁਰਦੀਪ ਸਿੰਘ ਤੇ ਅਰੁਣ ਕੁਮਾਰ ਆਪਸ ਦੇ ਵਿੱਚ ਭਿੜੇ। ਕੱਲ ਰਾਤ ਦੇਰ ਰਾਤ ਦੀ ਇਹ ਘਟਨਾ ਵਾਪਰੀ ਹੈ ਭਾਵਨਾ, ਜਦੋਂ ਕਮਰੇ ਦੇ ਵਿੱਚ ਦੋਵੇਂ ਹੀ ਰਹਿ ਰਹੇ ਸੀਗੇ ਗਨਮੈਨ, ਅਰੁਣ ਕੁਮਾਰ ਦੇ ਵੱਲੋਂ ਗੁਰਦੀਪ ਸਿੰਘ ਤੇ ਜੋ ਮਿਲੀ ਜਾਣਕਾਰੀ ਦੇ ਮੁਤਾਬਕ ਹਮਲਾ ਕੀਤਾ ਗਿਆ, ਕੜੇ ਦੇ ਨਾਲ ਹਮਲਾ ਕੀਤਾ ਗਿਆ। ਜਿਸ ਕੜੇ ਦੇ ਨਾਲ ਹਮਲਾ ਕੀਤਾ ਗਿਆ ਉਹ ਸਿਰ ਤੇ ਵਾਰ ਕੀਤਾ ਗਿਆ ਕੜੇ ਦੇ ਨਾਲ, ਤਾਂ ਉਸੇ ਕਰਕੇ ਸਿਰ ਤੇ ਜਿਹੜਾ ਗੁਰਦੀਪ ਸਿੰਘ ਦੇ ਸੱਟ ਲੱਗਦੀ ਹੈ। ਉਸ ਤੋਂ ਬਾਅਦ mansa ਦੇ ਸਿਵਲ ਹਸਪਤਾਲ ਦੇ ਵਿੱਚ ਇਸ ਵੇਲੇ ਗੁਰਦੀਪ ਸਿੰਘ ਨੂੰ ਭਰਤੀ ਕਰਾਇਆ ਗਿਆ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਤਾਂ ਇਹ ਕਮਰੇ ਦੇ ਵਿੱਚ ਦੇਰ ਰਾਤ ਜਦੋਂ ਇਕੱਠੇ ਜਿਹੜੇ ਕਮਾਂਡੋ ਸੌਂਦੇ ਨੇ, ਜਦੋਂ ਜਿੱਥੇ ਉਹਨਾਂ ਨੂੰ ਜਗ੍ਹਾ ਦਿੱਤੀ ਹੁੰਦੀ ਹੈ ਉੱਥੇ, ਮੈਂ ਚਾਹਾਂਗਾ ਆਪਣੇ ਸਹਿਯੋਗੀ ਰਾਹੁਲ ਨੂੰ ਕਿ ਉਹ ਤਸਵੀਰਾਂ ਆਪਾਂ ਸਿਵਲ ਹਸਪਤਾਲ ਦੀਆਂ ਤਸਵੀਰਾਂ ਵੀ ਨਾਲ ਨਾਲ ਦਿਖਾਈ ਜਾਈਏ। ਔਰ ਜਿੱਥੇ ਗੁਰਦੀਪ ਸਿੰਘ ਨੂੰ ਭਰਤੀ ਕਰਾਇਆ ਗਿਆ, ਇੱਕ ਕਮਰੇ ਦੇ ਵਿੱਚ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਕਹਾ ਸੁਣੀ ਹੋਈ, ਬਹਿਸ ਹੋਈ। ਬਹਿਸ ਤੋਂ ਬਾਅਦ ਅਰੁਣ ਕੁਮਾਰ ਨੇ ਹਮਲਾ ਕੀਤਾ ਗੁਰਦੀਪ ਸਿੰਘ ਤੇ, ਕੜਾ ਸਿਰ ਦੇ ਵਿੱਚ ਮਾਰਿਆ। ਔਰ ਉਸ ਤੋਂ ਬਾਅਦ ਹੁਣ ਜਿਹੜੇ ਗੁਰਦੀਪ ਸਿੰਘ ਨੇ, ਜਿਨ੍ਹਾਂ ਦੇ ਤਸਵੀਰ ਵੀ ਆਪਾਂ ਦਿਖਾ ਰਹੇ ਹਾਂ ਔਰ ਹਸਪਤਾਲ ਤੋਂ ਵੀ ਸਾਡੇ ਕੋਲ ਤਸਵੀਰਾਂ ਆਈਆਂ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਇਸ ਵੇਲੇ। ਤਾਂ ਇਹ ਇਸ ਵੇਲੇ ਦੀ ਹੁਣ ਜਿਹੜੀ ਅਪਡੇਟ ਸਾਨੂੰ ਇਸ ਵੇਲੇ ਮਿਲੀ ਹੈ। ਪਰ ਵੱਡੀ ਗੱਲ ਇਹ ਹੈ ਕਿ ਜਿਹੜੇ ਲੋਕ ਇੱਕ ਐਡੇ ਇੰਪੋਰਟੈਂਟ ਵਿਅਕਤੀ ਦੀ ਸੁਰੱਖਿਆ ਕਰ ਰਹੇ ਨੇ, ਜਿਨ੍ਹਾਂ ਦੇ ਪਹਿਲਾਂ ਹੀ ਜਿਹਦੇ ਪਰਿਵਾਰਕ ਮੈਂਬਰ ਦੀ ਹੱਤਿਆ ਹੋ ਚੁੱਕੀ ਹੋਈ ਹੈ, ਇਹਨਾਂ ਨੂੰ ਵੀ ਥ੍ਰੈਟ ਮਿਲ ਰਹੇ ਨੇ। ਜਿਹੜੇ ਲੋਕਾਂ ਨੇ ਉਹਨਾਂ ਦੀ ਸੁਰੱਖਿਆ ਕਰਨੀ, ਉਹ ਆਪ ਹੀ ਸੁਰੱਖਿਅਤ ਹੈ ਨਹੀਂ ਗੇ, ਉਹ ਆਪਸ ਦੇ ਵਿੱਚ ਭਿੜੀ ਜਾ ਰਹੇ ਨੇ। ਇਹ ਉਹ ਕਮਾਂਡੋ ਨੇ ਜਿਨ੍ਹਾਂ ਦੇ ਕੋਲ AK-47 ਹੁੰਦੀ ਹੈ, ਐਡੇ ਖਤਰਨਾਕ ਹਥਿਆਰ ਇਹਨਾਂ ਨੂੰ ਦਿੱਤੇ ਗਏ ਨੇ ਤਾਂ ਕਿ ਉਹ ਬਲਕੌਰ ਸਿੰਘ ਦੀ ਸੁਰੱਖਿਆ ਕਰ ਸਕਣ, ਪਰ ਇਹ ਆਪ ਆਪਣੀ ਸੁਰੱਖਿਆ ਹੀ ਨਹੀਂ ਕਰ ਪਾ ਰਹੇ ਔਰ ਇਹਨਾਂ ਦੀ ਸੁਰੱਖਿਆ ਦੇ ਵਿੱਚ ਵੀ ਇੱਕ ਤਰ੍ਹਾਂ ਦਾ, ਮੈਂ ਕਹਾਂਗਾ ਇਹ ਬਲਕੌਰ ਸਿੰਘ ਦੀ ਸੁਰੱਖਿਆ ਦੇ ਵਿੱਚ ਵੀ ਇੱਕ ਤਰ੍ਹਾਂ ਦੀ ਚੂਕ ਹੀ ਹੈ, ਜੇ ਕਿ ਗਨਮੈਨ ਆਪਸ ਦੇ ਵਿੱਚ ਲੜ ਪਏ ਨੇ। ਕੋਈ ਵੱਡੀ ਘਟਨਾ ਵੀ ਵਾਪਰ ਸਕਦੀ ਸੀਗੀ, ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀਗਾ, ਜਿਵੇਂ ਇਨ ਦੋਨਾਂ ਨੂੰ ਆਪਸ ਦੇ ਵਿੱਚ ਭਿੜੇ ਨੇ ਜਾਂ ਜਿਵੇਂ ਗੁਰਦੀਪ ਸਿੰਘ ਜ਼ਖਮੀ ਹੋਏ ਨੇ, ਅਰੁਣ ਕੁਮਾਰ ਨੇ ਜਿਵੇਂ ਹਮਲਾ ਕੀਤਾ। ਹਾਲਾਂਕਿ ਪੁਲਿਸ ਇਹਦੀ ਤਫਤੀਸ਼ ਕਰ ਰਹੀ ਹੈ, ਪੁਲਿਸ ਅਗਲੀ ਕਾਰਵਾਈ ਕੀ ਕਰਦੀ ਹੈ ਉਹ ਵੀ ਜਾਣਕਾਰੀ ਸਾਨੂੰ ਮਿਲੇਗੀ, ਪਰ ਫਿਲਹਾਲ ਗੱਲ ਇਹੀ ਹੈ ਕਿ ਦੋਵੇਂ ਆਪਸ ਦੇ ਵਿੱਚ ਭਿੜੇ, ਅਰੁਣ ਕੁਮਾਰ ਨੇ ਗੁਰਦੀਪ ਸਿੰਘ ਤੇ ਹਮਲਾ ਕੀਤਾ ਔਰ ਗੁਰਦੀਪ ਸਿੰਘ ਦਾ ਇਲਾਜ ਚੱਲ ਰਿਹਾ ਇਸ ਵੇਲੇ।
ਜੀ ਬਿਲਕੁਲ, ਇਹਨਾਂ ਦੇ ਵੱਲੋਂ ਇੱਕ ਦੂਜੇ ਤੇ ਜਿਹੜਾ ਹਮਲਾ ਕੀਤਾ ਗਿਆ ਹੈ ਕੜੇ ਦੇ ਨਾਲ, ਜਿਹੜੇ ਹੱਥ ਦੇ ਵਿੱਚ ਕੜੇ ਪਾਏ ਹੁੰਦੇ ਨੇ, ਕਾਫੀ ਵਜ਼ਨਦਾਰ ਹੁੰਦੇ ਨੇ ਇਹ ਕੜੇ, ਜਿਸ ਦੇ ਨਾਲ ਇਹਨਾਂ ਦੇ ਵੱਲੋਂ ਇੱਕ ਦੂਜੇ ਤੇ ਹਮਲਾ ਕੀਤਾ ਗਿਆ, ਜਿਸ ਦੇ ਨਾਲ ਇੱਕ ਦਾ ਜਿਹੜਾ ਇੱਕ ਜਵਾਨ ਹੁੰਦਾ ਉਸ ਦਾ ਸਿਰ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਕਿਸੇ ਗੱਲ ਨੂੰ ਕਹਾ ਸੁਣੀ ਹੋਈ ਸੀ ਤੇ ਆਪਸ ਦੇ ਵਿੱਚ ਭਿੜੇ ਨੇ ਤੇ ਇੱਕ ਦੂਜੇ ਤੇ ਸਮਾਨ ਚੁੱਕ ਕੇ ਇਹਨਾਂ ਦੇ ਵੱਲੋਂ ਸੁੱਟਿਆ ਗਿਆ ਤੇ ਬੁਰੀ ਤਰ੍ਹਾਂ ਇੱਕ ਦੂਜੇ ਨੂੰ ਜ਼ਖਮੀ ਕੀਤਾ ਗਿਆ। ਇੱਕ ਜਿਹੜਾ ਜਵਾਨ ਆ ਉਸਦੇ ਸਿਰ ਤੇ ਸੱਟ ਲੱਗੀ ਆ, ਬੁਰੀ ਤਰ੍ਹਾਂ ਸੱਟ ਲੱਗੀ ਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।